ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੋਟੀਆਂ, ਫਤਿਹਗੜ੍ਹ ਪੰਜਤੂਰ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਸੋ ਮੋਗੇ ਤੋਂ ਤਕਰੀਬਨ ਕੋਈ ਮਾਲਵੇ ਵਾਲੀ ਸਾਈਡ ਤੋਂ ਮੇਰਾ ਭਰਾ ਆ ਰਿਹਾ ਤੇ ਮੋਗੇ ਤੋਂ ਕੋਈ ਪੱਚੀ ਛੱਬੀ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ। ਇੱਧਰ ਜੋਗੇ ਵਾਲਾ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਧਰਮਕੋਟ, ਜੀਰਾ, ਕੋਟ ਈਸੇ ਖਾਂ ਇਹ ਪੰਦਰਾਂ ਸੋਲਾਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਸ਼ਹਿਰ ਰਹਿ ਜਾਂਦੇ ਆ। ਤੇ ਜੇਕਰ ਕੋਈ ਆਪਣਾ ਵੀਰ ਦੁਆਬੇ ਤੋਂ ਆ ਰਿਹਾ, ਠੀਕ ਆ ਜੀ, ਤਾਂ ਗਿੱਦੜਪਿੰਡੀ ਪੁਲ ਤੋਂ ਵੀ ਥੋੜੀ ਦੂਰੀ ਆ, ਤਕਰੀਬਨ ਕੋਈ ਅੱਠ ਦਸ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ। ਲੋਹੀਆਂ, ਗਿੱਦੜਪਿੰਡੀ, ਗਿੱਦੜਪਿੰਡੀ ਤੋਂ ਜਦੋਂ ਆਪਾਂ ਮਖੂ ਨੂੰ ਆਉਣੇ ਤੇ ਰਸਤੇ ਵਿੱਚ ਜੋਗੇ ਵਾਲਾ ਅੱਡਾ ਆਉਂਦਾ ਅੱਡਾ ਆਉਂਦਾ ਠੀਕ ਆ ਜੀ। ਉਸ ਅੱਡੇ ਤੋਂ ਤੁਸੀਂ ਫਤਿਹਗੜ੍ਹ ਪੰਜਤੂਰ ਜਿਹੜੀ ਸੜਕ ਅੱਗੇ ਸਿੱਧੀ ਧਰਮਕੋਟ ਨੂੰ ਜਾਂਦੀ ਆ, ਇੱਧਰ ਆਉਂਗੇ ਪੰਜ ਕਿਲੋਮੀਟਰ ਦੂਰੀ ਤੇ ਪਿੰਡ ਚੋਟੀਆਂ। ਸੋਨੂ ਵੀਰ ਦੇ ਕੋਲ ਆਏ ਆ ਦੋਸਤੋ ਅੱਜ। ਹਰ ਵਾਰ ਦੀ ਤਰ੍ਹਾਂ ਤਕਰੀਬਨ ਤੁਹਾਨੂੰ ਛੇ ਕੁ ਮੱਝਾਂ ਆਪਾਂ ਦਿਖਾਉਣੀਆਂ ਨੇ, ਦੋ ਸੂਈਆਂ, ਚਾਰ ਗੱਬਣ। niliravi ਦੀ ਇੱਕ ਮੱਝ ਦਿਖਾ ਦਿਆਂਗੇ, ਠੀਕ ਹੈ ਜੀ। ਜਿਹੜੇ ਪਸ਼ੂ ਮੇਰਾ ਵੀਰ ਸੂਏ ਸਵਾਏ ਆ, ਸਟਾਰਟਿੰਗ ਤੇ ਬੇਨਤੀ ਕਰਾਂਗੇ ਆਪਾਂ, ਮੇਰਾ ਭਰਾ ਇੱਥੇ ਆਣ ਕੇ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਣਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਉੱਨੀ ਮਾਰਚ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ ਸਾਢੇ ਅੱਠ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਸੋਨੂ ਦੇ ਨਾਲ, ਪੁੱਛ ਲੈਂਦੇ ਹਾਂ ਕਿ ਡਿਟੇਲ ਕੀ ਇਨਫੋਰਮੇਸ਼ਨ ਆ। ਤੇ ਮਾਝੇ ਵਾਲੀ ਸਾਈਡ ਤੋਂ ਕੋਈ ਸੱਜਣ ਆਪਣਾ ਆ ਰਿਹਾ, ਠੀਕ ਹੈ ਜੀ, ਗੁਰਦਾਸਪੁਰ, ਅੰਮ੍ਰਿਤਸਰ, ਤਰਨ ਤਾਰਨ ਤੋਂ, ਤੇ ਮਖੂ ਤੋਂ ਤਕਰੀਬਨ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ, ਠੀਕ ਆ। ਸਭ ਤੋਂ ਪਹਿਲਾਂ ਸੋਨੂ ਵੀਰ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਕਿਰਪਾ ਮਹਾਰਾਜ ਦੀ?
ਬੜੇ ਵਧੀਆ, ਬੜੇ ਆ ਸ਼ੁਕਰ ਹੈ ਮਾਲਕ ਦਾ।
ਹਾਂ, ਕਿਰਪਾ ਜੀ ਗੁਰੂ ਰਾਮਦਾਸ ਦੀ ਬੜੀ। ਹਾਂ, ਆਪਣੇ ਕੋਲ ਚਾਰ ਗੱਭਣਾਂ ਜੀ, ਛੇ ਸੂਈਆਂ ਔਰ ਦੋ ਸੂਈਆਂ ਜੀ।
ਦੋ ਸੂਈਆਂ, ਟੋਟਲ ਛੇ ਨਗ ਨੇ।
ਹਾਂ, ਦੋ, ਹਾਂ, ਟੋਟਲ ਛੇ ਨਗ ਨੇ, ਦੋ ਪੀਸ niliravi ਦੇ ਨੇ।
ਠੀਕ ਆ, ਠੀਕ ਆ ਜੀ।
ਹਾਂਜੀ,
ਵੈਸੇ ਸੋਨੂ ਵੀਰੇ ਮਾਲ ਇਸੇ ਤਰ੍ਹਾਂ ਹੀ ਮੈਨੂੰ ਤਾਂ ਧੜਾ ਧੜ ਚਲੋ ਵਿਕੀ ਬੁਕੀ ਜਾਂਦਾ ਜਦੋਂ ਇਕੱਠੇ ਹੁੰਦੇ ਆ।
ਕਿਰਪਾ ਬੜੀ ਮਹਾਰਾਜ ਦੀ, ਜਿੰਨੀ ਵੀ ਕਹਿ ਦਈਏ ਜੀ।
ਹਾਂ
ਕਰਮਾਂ ਵਾਲੀਆਂ ਬਾਈ ਇੱਕ ਵੀਡੀਓ 'ਚ ਤੇ ਪੰਦਰਾਂ ਵੀਹ ਵੀ ਉਂਝ ਤੁਰੀਆਂ ਜਾਂਦੀਆਂ ਨੇ।
ਹਾਂ, ਬਾਕੀ ਅੱਜ ਇੱਕ ਇੱਕ ਵਾਰੀ ਇੱਕ ਵਾਰੀ ਆ ਪੂਰਾ ਵਿਖਾਉਣ ਵਾਲਾ ਭਰਾਵਾ ਇੱਥੇ ਗੱਗੂ ਗੇਲੀ ਆ।
ਹਾਂ, ਠੀਕ ਹੈ ਜੀ। ਹਾਂ, ਬਹੁਤ ਕਿਰਪਾ।
ਅੱਜ ਦਾ ਕੰਮ ਦਾ ਸੋਨੂ ਵੀਰੇ ਗੱਗੂ ਗਿੱਲ ਵਾਲਾ ਹੀ ਹੈ। ਲੈ ਵੀ ਸੋਨੂ ਵੀਰੇ, ਮਾਲ ਛੇ, ਦੋ ਸੂਈਆਂ, ਚਾਰ ਗੱਬਣ, ਤੇ ਸ਼ੁਰੂਆਤ ਇਹ ਵੀ ਤਿਆਰੀ ਤੇ ਆ।
ਚਾਰ ਗੱਭਣ, ਹਾਂਜੀ। ਬਸ ਇੱਕ ਵਿੱਚੋਂ ਵੀ ਸੁਣਦੀ ਪਈ ਆ ਮੈਂ ਦੋ ਨੰਬਰ। ਹਾਂ, ਤਿਆਰੀ ਸੂ ਪੈਣਾ ਇੰਨੇ ਮੈਂ ਕੋਈ ਵੀਰ ਪੁੱਛ ਸਕਦਾ ਆਪਾਂ ਨੂੰ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਕੁਝ ਕੁ ਜਿਹੜੇ ਇੱਕ ਅੱਧਾ ਇੱਕ ਦੋ ਨਗ ਜਿਹੜੇ ਆ ਤਿਆਰੀ ਤੇ, ਉਹ ਅੱਜ ਕਿਸੇ ਟਾਈਮ ਵੀ ਸੂ ਸਕਦੇ ਆ ਪਸ਼ੂ। ਬਾਕੀ ਉਹਦੀ ਤੁਸੀਂ ਡਿਟੇਲ ਲੈ ਲਿਓ ਜੀ। ਪਹਿਲੇ ਨੰਬਰ ਤੋਂ ਸੋਨੂ ਵੀਰੇ ਸ਼ੁਰੂਆਤਾਂ ਕਰਦੇ ਆ ਕਿਹੜੇ ਪਾਸਿਓਂ?
ਸੰਧੂ ਸਾਹਿਬ ਜੀ, ਤੀਜੇ ਦਿਨ ਦੀ ਸੂਈ, ਬੱਚੇ ਦਾ ਨਾੜਵਾ ਖਾਓ, ਨੌ ਕਿਲੋ ਬੋਲ ਆਊਗਾ, ਅੱਠ ਦੀ ਗਰੰਟੀ ਹੋ ਗਈ।
ਲਓ ਜੀ,
ਕੋਈ ਤੀਜਾ ਸੂਆ ਲਾ ਲੇ ਇਹਨੂੰ, ਚੌਥਾ ਲਾ ਲੇ, ਸਿੰਘ ਵੀ ਇੱਕ, ਠੀਕ ਹੈ ਜੀ।
ਠੀਕ ਹੈ ਜੀ। ਆ ਲਓ ਵੀ ਤੀਜਾ ਸੂਆ, ਅੱਠ ਨੌ ਕਿਲੋ ਬੌਲੇ ਤੋਂ ਸਟਾਰਟਿੰਗ ਕਰਤੀ ਆ। ਤੇ ਬਾਕੀ ਮੇਰਾ ਭਰਾ ਸੂਆ ਤੀਜਾ ਮੰਨ ਕੇ ਸੌਦਾ ਕਰ ਲਿਆ ਜੇ। ਤੇ ਅੱਜ ਦਿਨ ਵੀ ਅੱਜ ਭਲਕ ਕੱਲ ਪਰਸੋਂ ਚੌਥਾ।
ਆ ਚੌਥਾ ਡੰਗ ਹੈ ਜੀ ਅੱਜ, ਬੱਚੇ ਦਾ ਨਾੜਵਾ ਦਿਖਾ ਦਿਓ ਚੰਗੀ ਤਰ੍ਹਾਂ ਨਾਲ ਜੀ।
ਹਾਂ, ਨਾੜੂਆ ਨਾਲ ਤੁਹਾਨੂੰ ਦਿਖਾਈ ਦੇ ਗਿਆ, ਠੀਕ ਆ ਜੀ। ਨਾੜੂਆ ਨਾਲ ਆ ਬੱਚੇ ਦੇ ਤੇ ਅੱਠ ਨੌ ਕਿਲੋ ਬੌਲੇ ਤੋਂ ਸ਼ੁਰੂਆਤ ਕੀਤੀ ਆ। ਸੋ ਮੱਝ ਇੱਕ ਵਾਰੀ ਪ੍ਰੋਪਰ ਤੁਸੀਂ ਚੈੱਕ ਕਰੋ, ਮੀਡੀਅਮ ਹਾਈਟ ਦੇ ਵਿੱਚ ਆ ਤੇ ਵਜਨ weight ਬਹੁਤ ਸੋਹਣਾ, ਠੀਕ ਆ ਜੀ। ਤੇ ਸਿੰਗ ਖੁੱਲਾ ਜ਼ਰੂਰ ਆ, ਉਹ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ।
ਆਹ ਦੇਖੋ ਜੀ। ਸੋ ਬਾਕੀ ਚਵਾਈ ਆਪਾਂ ਕੱਲੇ ਕੱਲੇ ਪਸ਼ੂ ਦੀ ਨਹੀਂ ਗੱਲ ਕਰਾਂਗੇ, ਕਿਉਂਕਿ ਚਵਾਈ ਦੋਸਤੋ ਸਾਰੇ ਪਸ਼ੂਆਂ ਦੀ ਚੰਗੀ ਆ, ਕਿਉਂਕਿ ਆਪਣੀ ਤਸੱਲੀ ਜਿਹੜੀ ਆ ਕਰਕੇ ਲੈ ਜਾਂਦਾ ਮਾਲ ਤੇ ਡੇਲੀ ਰੁਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ, ਤੇ ਇਸ ਕਰਕੇ ਕੱਲੇ ਕੱਲੇ ਪਸ਼ੂ ਦੀ ਆਪਾਂ ਗੱਲ ਨਹੀਂ ਕਰਾਂਗੇ ਵੀ ਚਵਾਈ ਕਿਹੋ ਜਿਹੀ ਆ, ਕਿਵੇਂ ਦੀ ਆ, ਠੀਕ ਆ ਜੀ। ਸੋ ਸਾਰੇ ਪਸ਼ੂਆਂ ਦੀ ਚਵਾਈ ਚੰਗੀ ਆ, ਕਿਸੇ ਵਿੱਚ ਕੋਈ ਉਨੀ ਇੱਕੀ ਕੋਈ ਗੱਲਬਾਤ ਹੋਵੇ ਬਾਅਦ ਘਾਟ ਤੇ ਪਹਿਲਾਂ ਦੱਸੀ ਜਾਊਗੀ। ਆਹ ਦੇਖੋ,
ਤਾਂ ਇਹਨੂੰ ਕੀ ਪਰਾਂ ਨੂੰ ਆਵਾਜ਼ ਜਾਊਗੀ ਵਿੱਚ।
ਠੀਕ ਹੈ, ਠੀਕ ਹੈ। ਅੱਛਾ ਸੋਨੂੰ ਵੀਰੇ, ਕੀ ਮੁੱਲ ਕੀ ਡਿਮਾਂਡ ਕਰਦੇ ਆ ਜੀ?
ਸੰਧੂ ਸਾਹਿਬ ਮੁੱਲ ਭਾਵੇਂ ਪਚਾਸੀ ਕਰ ਲਈਏ, ਬਿਆਸੀ ਦੇ ਦਈਏ,
ਆਹ ਵੀ ਪੂਰੀਆਂ ਮੰਨ ਕੇ ਡਿਮਾਂਡ ਮੁੱਲ ਜਿੱਥੋਂ ਤੱਕ ਮਰਜ਼ੀ ਕਰ ਲਈਏ, ਵੀ ਇੱਕ ਇੱਕ ਆਪਾਂ ਪੂਰਾ ਲੈਸ ਚੋਂ ਲੈਸ ਕਰਕੇ ਦੇ ਦਈਏ, ਵੀ ਇੱਕੋ ਇੱਕ ਗੱਲ ਹੋਵੇ।
ਪਝੱਤਰ ਹਜ਼ਾਰ ਰੁਪਇਆ ਲੈਣਾ ਆਈ ਆ।
ਪਝੱਤਰ ਹਜ਼ਾਰ।
ਹਾਂ ਬਿਲਕੁਲ ਜਾਇਜ਼, ਅੱਜ ਕੱਲ ਤੋਕੜ ਨਹੀਂ ਕੋਈ ਦਿੰਦਾ ਜੀ। ਠੀਕ ਹੈ ਜੀ, ਬਿਲਕੁਲ ਤਾਜੀ ਸਹੀ ਬੱਚੇ ਦਾ ਨਾੜੂਆ ਦਿਖਾਓ ਵੀਰ ਨੂੰ।
ਬਿਲਕੁਲ ਬਿਲਕੁਲ। ਤੋਕੜ ਗੱਬਣ ਵੀ ਚਲੋ ਮਿਲ ਗਈ। ਹਾਂ
ਚਵਾਈ ਇੱਕ ਨੰਬਰ ਹੋਊਗੀ, ਨੌ ਕਿਲੋ ਬੋਲਾ ਹੋਊ, ਅੱਠ ਦੀ ਫੁੱਲ ਗਰੰਟੀ ਹੋਊ। ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਹਾਂਜੀ
ਲਓ ਵੀ ਅੱਠ ਦੀ ਗਾਰੰਟੀ ਤਸੱਲੀ ਆ, ਠੀਕ ਆ ਜੀ। ਨੌ ਕਿਲੋ ਬੋਲਾ ਹੋਊਗਾ, ਠੀਕ ਆ। ਸੋ ਮੱਝ ਚੰਗੀ ਆ, ਬਾਕੀ ਸਿੰਗ ਤੁਹਾਨੂੰ ਆਪਾਂ ਦੱਸ ਦਿੱਤਾ ਕਿਉਂਕਿ ਸਾਈ ਬਿਆਨਾ ਤੁਸੀਂ ਪਾਉਣਾ, ਸਿੰਗ ਖੁੱਲਾ ਤੇ ਬਾਕੀ ਰੇਟ ਬੜਾ ਜਾਇਜ਼ ਆ। ਤੋਕੜ ਗੱਬਣ ਇੰਨੇ ਰੇਟ ਦੀਆਂ ਮਿਲਦੀਆਂ ਪਈਆਂ ਨੇ, ਵੈਸੇ ਸੱਜਰ ਮੱਝ ਤੁਸੀਂ ਲੈ ਕੇ ਜਾਓਗੇ, ਠੀਕ ਆ। ਸੋ ਚੋਣ ਚਵਾ ਦੇ ਪਸ਼ੂ ਸੋਨੂੰ ਵੀਰੇ ਸਾਰੇ ਚੰਗੇ ਹਨ।
ਬੜੇ ਸੰਧੂ ਸਾਹਿਬ ਬਹੁਤ ਚਵਾਈ, ਆਪਾਂ ਹਜ਼ਾਰ ਮੈਂ ਨਗਾਤੀ ਹੱਥਾਂ ਵੀਰ ਦੀ ਚਵਾਈ ਤੂੰ ਮਾੜੀ ਲਾਂਗੇ। ਹਾਂ
ਆ ਸਹੀ ਹੈ ਜੀ, ਸਹੀ ਹੈ। ਲੈ ਵੀ ਸੋਨੂੰ ਵੀਰੇ ਅੱਗੇ ਨੈਕਸਟ ਇਸ ਮੱਝ ਦੀ ਗੱਲ ਕਰੀਏ।
ਸੰਧੂ ਸਾਹਿਬ ਆਪੇ ਹੀ ਸੂਵੇ ਦਾ ਹਿਸਾਬ ਲਾ ਲੇ ਤੇ ਦੱਸੋ ਦੇਖੋ ਕੀ ਕਰਦੀ ਫਿਰਦੀ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਆਹ ਬੈਕ ਸਾਈਡ ਤੋਂ ਚੱਡਾ ਲੇਵਾ।
ਇਹਦਾ ਦੁੱਧ ਦੱਸਣ ਦੀ ਵੀ ਲੋੜ ਨਹੀਂ ਕਿੰਨਾ ਦੇਣਾ। ਠੀਕ ਹੈ ਜੀ, ਆਪੇ ਵੀਰ ਸਿਆਣਾ ਜਿਹੜੇ ਨੇ ਆਪੇ ਹਿਸਾਬ ਲਾ ਲੈਣਾ।
ਹਾਂ, ਸੋ ਹਵਾਨੇ ਚੱਡੇ ਤੋਂ ਵੈਸੇ ਜੱਜਮੈਂਟ ਕਰ ਜਾਓਗੇ, ਠੀਕ ਆ ਜੀ, ਕਿਉਂਕਿ ਲੇਵਾ ਹੀ ਦੱਸਣ ਡਿਆ, ਉਹਨਾਂ ਹੀ ਗਾਂਹ ਤੇ ਉਹਨਾਂ ਹੀ ਪਛਾਣ ਲਾਈ ਫਿਰਦੀ ਕਰਮਾਂ ਵਾਲੀ। ਤੇ ਸੂਬਿਆਂ ਦੇ ਵਿੱਚ ਸੋਨੂੰ ਫਿਰ ਕਿੰਨਾ ਵੀਰੇ?
ਸੰਧੂ ਸਾਹਿਬ ਕੋਈ ਆਪੇ ਹਿਸਾਬ ਲਾ ਲੇ, ਤੀਜਾ ਲਾ ਲੇ, ਚੌਥਾ ਲਾ ਲੇ, ਜਿੰਨਾ ਮਰਜ਼ੀ ਲਾ ਲੇ ਕੋਈ।
ਠੀਕ ਆ ਬਾਈ।
ਠੀਕ ਹੈ ਜੀ।
ਲਓ ਵੀ ਚਾਹੇ ਕੋਈ ਤੀਜਾ ਚਾਹੇ ਕੋਈ ਚੌਥਾ ਮੰਨ ਕੇ ਸੌਦਾ ਕਰ ਲੇ, ਬਾਕੀ ਚੱਡੇ ਦੀ ਬਹੁਤ ਜ਼ਿਆਦਾ ਖਬਰਦਾਰ ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲੇ ਪਿੰਡੇ ਦੀ। ਆਹ ਦੇਖੋ, ਠੀਕ ਆ ਜੀ। ਸੋ ਇਹੋ ਜਿਹੇ ਹਵਾਨੇ ਚੱਡੇ ਦੋਸਤੋ ਨਾਰਮਲੀ ਚਲੋ ਸਾਰੇ ਭਰਾ ਆਪਣੇ ਖਿਡਾਰੀ ਆ, ਪਸ਼ੂ ਪਾਲਕਾ ਵੇਖ ਕੇ ਪਤਾ ਲੱਗ ਹੀ ਜਾਂਦਾ ਵੀ ਕਿੰਨਾ ਕੁ ਮੱਝ ਨੂੰ ਦੁੱਧ ਚਵਾਉਣਾ ਚਾਹੀਦਾ। ਤੇ ਬਾਕੀ ਚੱਡੇ ਲੇਵੇ ਤੋਂ ਇੱਕ ਨਾਰਮਲੀ ਅੰਦਾਜ਼ਾ ਲੱਗਦਾ, ਠੀਕ ਆ ਜੀ। ਇੱਕ ਸਾਰ ਬਿਲਕੁਲ ਪੱਧਰ ਬੈਕ ਸਾਈਡ ਤੋਂ। ਆਹ ਦੇਖੋ ਜੀ।
ਲੈ ਵੀ ਸੋਨੂੰ ਵੀਰੇ ਕੀ ਮੁੱਲ?
ਸੋਨੂੰ ਸਾਹਿਬ ਮੁੱਲ ਤੇ ਆਂਦੀ ਮੈਂ ਲੱਖ ਦੀ ਵਿਕ ਜਾਣਾ, ਬੜਾ ਘੱਟ ਵੱਧ ਜਾਂ ਕੀ ਨੱਬੇ ਚ ਮਾਨਤਾਨ ਕਰਦੇ ਹਾਂ,
ਹਾਂ, ਨੱਬੇ ਚੋਂ ਕੀ ਮਾਨਤਾਨ ਹੋਊਗਾ ਜੀ?
ਜਿਵੇਂ ਕੋਈ ਆਖਿਆ ਕਰ ਲਾਂਗੇ।
ਆ ਚਲੋ
ਠੀਕ ਹੈ ਜੀ, ਮੋੜਨਾ ਨਹੀਂ ਆਪਾਂ ਕਿਸੇ ਨੂੰ, ਆਪਣਾ ਭਾ ਤੁਹਾਨੂੰ ਅੱਗੇ ਵੀ ਪਤਾ ਹੀ।
ਚਲੋ ਬਿਲਕੁਲ।
ਠੀਕ ਹੈ ਜੀ,
ਲਓ ਵੀ ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ, ਠੀਕ ਆ ਜੀ, ਖੁਸ਼ੀ ਨਾਲ ਹੋਊਗਾ ਜਿੰਨਾ ਵੀ ਹੋ ਸਕਦਾ ਆ।
ਪਾਸੇ ਹੁੰਦੀ ਤੇ ਇੱਕ ਦਸ ਪੰਦਰਾਂ ਲੱਖ ਮੁੱਲ ਪਾਉਣਾ ਸੀ।
ਆਹ
ਠੀਕ ਹੈ ਨਾ, ਆਪਣੇ ਅੱਡੇ ਦਾ ਲੋਕਾਂ ਨਾਲ ਥੋੜਾ ਜਿਹਾ ਫਰਕ ਹੈ। ਠੀਕ ਹੈ ਜੀ।
ਬਿਲਕੁਲ ਬਿਲਕੁਲ। ਲਓ ਵੀ ਜਿੱਡਾ ਥੱਲਿਓ ਕਰਮ ਵਾਲੀ ਨੂੰ, ਠੀਕ ਆ ਜੀ, ਭਾਂਡਾ ਭੁੰਡਾ ਜਿੰਨੀਆਂ ਕੁ ਪੰਡਾਂ ਪਾਈ ਫਿਰਦੀ ਹੈ, ਚਲੋ ਕੁਝ ਵੀ ਹੋ ਸਕਦਾ, ਪਰ ਅੱਜ ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ।
ਹਾਂਜੀ
ਸੋ ਮੱਝ ਵੇਖ ਲਈਏ ਤੁਸੀਂ, ਬਹੁਤ ਸੋਹਣਾ ਥੱਬਿਆਂ ਦਾ ਲੇਵਾ। ਅੱਗੇ ਇੱਕ ਬਹੁਤ ਸੋਹਣੀ ਤੁਹਾਨੂੰ ਅਗਲੀ ਮੱਝ ਦਿਖਾਉਣੇ ਆ, ਵੱਡੀ ਹਾਈਟ ਕੱਦ ਦੇ ਵਿੱਚ।
ਸੰਧੂ ਸਾਹਿਬ ਦੂਜਾ ਸੂਆ niliravi ਗੱਭਣ ਹੈ ਜੀ, ਪਿੱਛੇ ਦੀ ਥਣਾਂ ਦੀ ਗਾਰੰਟੀ ਫੁੱਲ।
ਠੀਕ ਹੈ ਜੀ, ਇਹ ਗੱਭਣ। ਠੀਕ ਹੈ
ਮਾਲਕਾਂ ਦੁੱਧ ਕਿਹਾ ਵੀ ਅਸੀਂ ਤੇਰਾਂ ਚੌਦਾਂ ਕਿਲੋ ਪਹਿਲਾਂ ਦਾ ਚੋਇਆ, ਪਰ ਆਪਾਂ ਐਤਕਾਂ ਲੈਂਦੇ।
ਠੀਕ ਹੈ।
ਠੀਕ ਹੈ ਜੀ।
ਸੂਆ ਤੀਜਾ ਸੁੰਦੀ ਹੈ, ਦੂਜਾ ਲੈ ਜੂਗੀ ਦਿਨ ਹਜੇ ਸੋਨੂੰ।
ਹਾਂ ਸਿੱਧਾ ਦੂਜਾ ਹੀ ਦੂਜਾ, ਹਾਂ ਦੂਜਾ ਤੀਜਾ ਨਹੀਂ। ਹਾਂ ਲੈ ਜੂਗੀ ਦੇਣ ਜੀ।
ਲਓ ਵੀ ਠੀਕ ਹੈ ਜੀ, ਤਿਆਰੀ ਤਿਊਰੀ ਦੇ ਵਿੱਚ ਜੁੱਟੀ ਆ। ਵੈਸੇ ਤਿਆਰੀ ਵੀ ਜਿਹੜੀ ਦੋਸਤੋ ਅੱਸੀ ਪਚਾਸੀ ਪਰਸੈਂਟ ਹੀ ਕਰੀ ਫਿਰਦੀ ਕਰਮਾਂ ਵਾਲੀ ਆ। ਤੁਹਾਨੂੰ ਆਪਾਂ ਬਾਹਰ ਕੱਢ ਕੇ ਦਿਖਾਉਣੇ ਆ। ਦੂਜਾ ਸੂਆ ਝੋਟੀ ਆ ਤੇ ਝੋਟੀ ਦਾ ਕੱਦ ਬੁੱਤ ਤੁਹਾਨੂੰ ਚੈੱਕ ਕਰਾਉਣੇ ਆ, ਫੁੱਲ ਵੱਡੀ ਆ।
ਲਓ ਜੀ ਠੰਡੀ
ਵੇਖੋ ਮੂੰਹ ਮਾਂ ਦੀ ਵੀ ਬਿਲਕੁਲ ਮਿੱਠੀ ਆ, ਵੇਖੋ ਮੂੰਹ ਆ ਫੜਾਉਂਦੀ ਆ, ਠੀਕ ਆ ਜੀ। ਸੋ ਮਿੱਠਾ ਪਸ਼ੂ ਮਿੱਠਾ ਹੀ ਆ, ਕੁਝ ਵੀ ਆਪਾਂ ਲੈਣਾ ਦੇਣਾ, ਠੀਕ ਆ ਜੀ, ਪਸ਼ੂ ਨੂੰ ਦੇ ਸਕਦੇ ਆ। ਲਿਕੁਇਡ ਦੇਵੋ, ਠੀਕ ਆ ਜੀ, ਕਿਸੇ ਤਰ੍ਹਾਂ ਦਾ ਕੋਈ ਮਸਾਲਾ ਦੇਵੋ, ਪਸ਼ੂ ਜਿਹੜਾ ਮੂੰਹ ਫੜਾਉਂਦਾ ਵੈਸੇ ਮਿੱਠਾ ਹੁੰਦਾ, ਠੀਕ ਆ। ਤੇ ਬਹੁਤ ਸੋਹਣੀ ਹਾਈਟ ਕੱਦ ਵੇਲ, ਜਿਵੇਂ ਇੱਕ ਰੇਲ ਗੱਡੀ ਦਾ ਇੰਜਨ ਆ, ਠੀਕ ਆ ਜੀ, ਉਹ ਗੱਲਬਾਤ ਲੰਬੀ ਚੌੜੀ ਪੂਰੀ ਵੱਡੇ ਕੱਦ ਕਾਠ ਦੇ ਵਿੱਚ। ਸੋਨੂੰ ਦਿਨ ਲੈ ਜੂ ਬਾਈ ਅਜੇ ਦੋ ਚਾਰ ਦਿਨ ਆਰਾਮ ਨਾਲ, ਚਾਰ ਕੁ ਦਿਨ ਕੱਢ ਜੂਗੀ।
ਚਾਰ ਕੁ ਦਿਨ ਲੈ ਜਾਣੇ ਸੰਧੂ ਸਾਹਿਬ, ਚਾਰ ਪੰਜ ਦਿਨ ਲੈ ਸਕਦੀ।
ਚੱਲ ਵੀ
ਸੰਧੂ ਸਾਹਿਬ ਇਹ ਕੁਦਰਤੀ ਚੀਜ਼ਾਂ ਹੁੰਦੀਆਂ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਠੀਕ ਹੈ।
ਹਾਂ, ਬਾਕੀ ਥੱਲਿਓਂ ਵੀ ਪੂਰੀ ਫੱਬੀ ਖੜੀ ਆ, ਠੀਕ ਆ ਜੀ।
ਹਾਂ ਹਾਂ
ਸੋ ਦਿਹਾੜੀ ਡੰਗ ਤੱਕ ਆ ਵੀ ਗਈ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ, ਕਿਉਂਕਿ ਥੱਲਿਓਂ ਬਣੀ ਥਣੀ ਬਹੁਤ ਆ, ਓਨੀ ਬਿਲਕੁਲ ਗਾੜ ਵਿਚਾਰਦੀ ਆ। ਜਿਵੇਂ ਆਪਾਂ ਗੱਲ ਕਰਦੇ ਵੀ ਅੱਗੋਂ ਬਿਲਕੁਲ ਧੁੰਨ ਤੋਂ ਸਟਾਰਟ ਹੋ ਕੇ ਤੇ ਸੂ ਤੱਕ ਜਿਹੜਾ ਲੇਵਾ ਦੋਸਤੋ ਤਿਆਰ ਕਰੀ ਫਿਰਦੀ ਕਰਮਾਂ ਵਾਲੀ, ਬਹੁਤ ਸੋਹਣੀ ਚੱਡੇ ਲੇਵੇ ਦੀ।
ਲਓ ਜੀ ਫਿਰ ਦੁਬਾਰਾ ਭਾਵੇਂ
ਹਾਂ ਆ ਵਾਰੀ ਵਾਰੀ ਜਿੱਦਾਂ ਮਰਜ਼ੀ ਫੜ ਫੜ ਕੇ ਵਿਖਾਈਏ ਕਿਆ ਲਓ। ਹਾਂ
ਬੂਥਾ ਬਾਥਾ ਵਿਖਾ ਦਿਓ, ਅੱਖਾਂ ਅੱਖਾਂ ਵਿਖਾ ਦਿਓ ਜੀ ਸਰ।
ਹਾਂ, ਲਓ ਵੀ ਅੱਖਾਂ ਵੇਖੋ, ਠੀਕ ਆ ਜੀ, ਮੱਥੇ ਬੱਲ ਬਿਲਕੁਲ ਗੋਲ ਸਿੰਗ, ਛੋਟਾ ਸਿੰਗ। ਸੋ ਚਾਰੇ ਪੈਰ ਚਾਰੇ ਲੱਤਾਂ ਜਿਹੜੀਆਂ ਦੋਸਤੋ ਮਗਰਲੀਆਂ ਬਿਲਕੁਲ ਮਾਰਕਿੰਗ ਦੇ ਵਿੱਚ ਆ। ਤੇ ਥਣ ਵੀ ਜਿਵੇਂ ਆਪਾਂ ਵੇਖਦੇ ਆ ਵੀ ਪਹਿਲਣ ਝੋਟੀਆਂ ਵਾਲਾ ਥਣ ਆ, ਵੈਸੇ ਸੂਆ ਦੂਜਾ ਇਹ ਮੈਂ ਜਿਹੜੀ ਸੂਣ ਵਾਲੀ ਆ। ਤੇ ਥਣ ਜਿਵੇਂ ਇੱਕ ਸਾਰੇ ਭਰਾ ਜੱਜਮੈਂਟ ਕਰੋਗੇ, ਜਿਵੇਂ ਬਿਲਕੁਲ ਪਤਲੇ ਚੰਗੀ ਸੋਹਣੀ ਸਪੇਸ ਵਰਡ ਦੇ ਉੱਪਰ ਥਣ ਲੱਗਾ। ਆ ਜਾਓ ਆ ਜਾਓ,
ਮੈਂ ਪੀੜੀ ਕਰੀ ਪਰਲੀ ਮਾੜੀ।
ਬਹੁਤ ਸੋਹਣਾ ਚੱਡਾ ਲੇਵਾ, ਠੀਕ ਆ ਜੀ। ਓਕੇ ਸੋਨੂੰ ਵੀਰੇ ਕੀ ਮੁੱਲ ਕੀ ਡਿਮਾਂਡ ਦੀ ਹੈ?
ਸੰਧੂ ਸਾਹਿਬ ਇਹ ਆਂਦੀ ਮੈਂ ਡੇਢ ਦੀ ਵਿਕਣਾ,
ਆਹੋ ਉਹ ਤਾਂ ਕਰਮ ਵਾਲੀ ਤੇ ਜੇ ਉਹਦੇ ਤੇ ਛੱਡਿਆ ਹੋਵੇ ਉਹ ਤਾਂ ਆਖੇ ਮੈਂ ਦੋ ਲੱਖ ਤੋਂ ਘੱਟ ਨਹੀਂ ਦੇਖਣਾ,
ਸਵਾ ਦੀ ਦੇ ਦਈਏ,
ਸਵਾ ਦੀ ਦੇ ਦੋ ਮਾਲਕੋ। ਬਾਕੀ ਚੰਗੀ ਆ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂ ਗਾ, ਕੱਦ ਵੱਡਾ, ਬਾਕੀ ਥੱਲੇ ਲੇਵੇ ਦੀ ਬੜੀ ਖਬਰਦਾਰ, ਕਸਰਾ ਕੁਸਰਾ ਕੱਢ ਕੇ ਹਨਾ।
ਨੇੜੇ ਜਿਹੜਾ ਕੰਮ ਕਰ ਇੱਕ ਬਾਈ ਦੀ ਦੇ ਦਾਂ। ਉਹ ਅਰਦਾਂ ਮਾਨਤਾ ਨਾ ਆਪਾਂ ਕਿਹੜਾ ਮੋੜਨਾ ਕਿਸੇ ਨੂੰ।
ਚੱਲ ਲਓ ਵੀ ਇੱਕ ਬਾਈ ਦੇ ਵਿੱਚੋਂ ਵੀ ਮਾਨਤਾਨ ਹੋਊਗਾ, ਜਿਹੜੇ ਮੇਰੇ ਵੀਰ ਦਾ ਕਿਸੇ ਦਾ ਸ਼ੌਂਕ ਆ niliravi ਦਾ।
ਹਾਂ ਆਪਣਾ ਇਹੋ ਜਿਹਾ ਹਿਸਾਬ ਕਿਤਾਬ ਹੈ। ਬਾਕੀ ਸੰਧੂ ਸਾਹਿਬ ਇੱਕ ਬੇਨਤੀ ਨਿੱਕੀ ਜੀ, ਜ਼ਿਆਦਾ ਨਹੀਂ, ਹੱਥ ਜੋੜ ਕੇ ਬੇਨਤੀ ਏ ਵੀ ਵੀਰ ਜੀ ਵੀਡੀਓ ਵੇਖ ਲੈਣ ਤਿੰਨ ਚਾਰ ਵਾਰਾਂ ਤਸੱਲੀ ਕਰਕੇ, ਫਿਰ ਸਾਈ ਸੂਈ ਦੀ ਗੱਲ ਕਰਨ, ਸਾਨੂੰ ਕੋਈ ਕਾਹਲੀ ਨਹੀਂ ਹੁੰਦੀ।
ਆ ਕਰੋ ਜੀ, ਕਰੋ ਜੀ। ਆ
ਠੀਕ ਹੈ ਜੀ।
ਆ
ਮੁੜ ਕੇ ਨਹੀਂ ਗੱਲ ਕਰਨੀ ਵੀ ਇੰਜ ਛੋਟੀਆਂ ਜਾਂ ਵੱਡੀਆਂ, ਪਹਿਲਾਂ ਉਹਦੀ ਵੀਡੀਓ ਤਸੱਲੀ ਨਾਲ ਵੇਖ ਵੂਖ ਕੇ ਜੇ ਚਿੱਤ ਕਰਦਾ ਸਾਈ ਪਾ ਦੇਣ, ਨਹੀਂ ਕਰਦਾ ਰਹਿਣ ਦੇਣਾ।
ਹਾਂ ਹਾਂ
ਠੀਕ ਹੈ ਜੀ। ਤੇ ਮੁੜ ਕੇ ਵੀਰ ਕਈ ਆਖੀ ਜਾਂਦੇ ਸੀ ਸਾਈ ਨਹੀਂ ਪਾਉਣੀ, ਤਿੰਨ ਵਜੇ ਤੁਰੇ ਉਹਨੇ ਆਉਂਦੇ ਨੂੰ ਵੀਰ ਹੋਰ ਕੋਈ ਸਾਈ ਪਾ ਦਿੰਦਾ, ਮੁੜ ਕੇ ਗੁੱਸਾ ਕਰਦੇ ਆ। ਠੀਕ ਹੈ।
ਹਾਂ ਨਹੀਂ ਨਹੀਂ, ਕਿਉਂਕਿ ਦੂਰੋਂ ਨੇੜੇ ਤੁਰਨਾ ਤਾਂ ਸਾਈ ਪਹਿਲਾਂ ਪਾਇਆ ਕਰਨਾ ਹਨਾ।
ਹਾਂ ਹਾਂ ਸਾਈ ਪਾਇਆ ਕੋਈ ਵੀ ਇਹ ਕੋਈ ਹਜ਼ਾਰ ਦੋ ਹਜ਼ਾਰ ਦੇ ਉਹਨਾਂ ਦੇ ਥੋੜਾ ਬੱਧੇ ਆ ਵੀ ਉਹਨਾਂ ਦਾ ਦੋ ਹਜ਼ਾਰ ਰੱਖ ਲੈਣਾ ਆਪਾਂ।
ਬਸ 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 ਬਸ।
ਠੀਕ ਹੈ ਜੀ। ਜੇ ਜੇ ਆਪਾਂ ਮਹੀਂ ਲਿਆ ਕੇ ਵੇਚ ਸਕਦੇ ਤਾਂ ਉਹ ਦੋ ਹਜ਼ਾਰ ਰੁਪਏ ਵਿੱਚ ਥੋੜਾ ਪਾਵੇ ਤੇ।
ਹਾਂ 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 ਨਹੀਂ ਨਹੀਂ ਕਾਹਨੂੰ।
ਹਾਂ ਹਾਂ ਠੀਕ ਹੈ, ਨਾ ਆਪਾਂ ਇਹੋ ਜਿਹਾ ਕੰਮ ਗਲਤ ਕਰਨਾ ਕੁਛ।
ਲਓ ਵੀ ਝੋਟੀ ਵੱਡੀ ਆ।
ਹਾਂ ਹਾਂ
ਹਾਂਜੀ, ਝੋਟੀ ਵੱਡੀ ਆ, ਬਾਕੀ ਨਾਲ ਦੀ ਨਾਲ ਹੀ ਆਪਾਂ ਜ਼ਿਕਰ ਕਰੀ ਕਰੀ ਚੱਲਦੇ ਹੁੰਦੇ, ਹਰੇਕ ਵਾਰੀ ਜ਼ਿਕਰ ਕਰੀਦਾ, ਵੱਡੇ ਪਸ਼ੂ ਨੂੰ ਵੱਡਾ ਕਹੀਦਾ ਵੀ ਇੱਥੇ ਆਣ ਕੇ ਕੋਈ ਸੱਜਣ ਖਰਾਬ ਨਾ ਹੋਵੇ ਆਪਣਾ। ਬਹੁਤ ਸੋਹਣਾ ਥਣ ਭਾਂਡਾ ਕਰਮ ਵਾਲੀ ਦਾ।
ਠੀਕ ਹੈ, ਉਹ ਤੇ ਮੁੜ ਕੇ ਵੀਰ ਗੁੱਸਾ ਕਰਦੇ ਵੀ ਇੰਜ ਉਂਝ, ਦੋ ਤਿੰਨ ਵਾਰੀ ਤਸੱਲੀ ਕਰ ਲੈਣ ਆਪਦੀ, ਚਿੱਤ ਕਰਦਾ ਸਾਈ ਪਾ ਦੇਣ, ਨਹੀਂ ਤੇ ਰਹਿਣ ਦੇਣ ਕੋਈ ਗੱਲ, ਜੇ ਚੰਗੀਆਂ ਲੱਗਦੀਆਂ ਲੈ ਜੇ, ਨਹੀਂ ਕੋਈ ਚੱਕਰ।
ਹਾਂਜੀ, ਰਹਿਣ ਦੇਣ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਕੋਈ
ਲਓ ਦੱਸੋ, ਨਾ ਹੀ ਧੱਕੇ ਨਾਲ ਲਿਆ ਜਾਂਦਾ ਤੇ ਨਾ ਹੀ ਪਸ਼ੂ ਦਿੱਤਾ ਜਾਂਦਾ ਇਹਦਾ।
ਹਾਂ ਪੈਸੇ ਪੈਸੇ ਵੀਰ ਜੀ ਅਗਲੇ ਦੀ ਜੇਬ ਚ ਹੁੰਦੇ ਆ ਜੀ।
ਬਸ ਬਸ।
ਠੀਕ ਹੈ ਜੀ।
ਬਾਕੀ ਇਹੋ ਜਿਹਾ ਪਸ਼ੂ ਕੋਈ ਛੱਡਦਾ ਨਹੀਂਗਾ ਜਿਹੜੇ ਵੀਰ ਨੇ ਅੱਜ ਤਕਰੀਬਨ ਕੋਈ ਲੱਖੋਂ ਬਾਹਰ ਰੁਪਈਆ ਲਾਉਣਾ, ਕਿਉਂਕਿ ਹਰੇਕ ਮੱਝ ਤੇ ਲੱਖੋਂ ਬਾਹਰ ਹੀ ਰੁਪਈਆ ਲੱਗਦਾ।
ਹਾਂ ਜੀ ਹਾਂ।
ਨਵਾਂ ਅੰਗ ਆ, ਦੂਜਾ ਸੂਆ ਝੋਟੀ ਆ ਤੇ ਇੱਕ ਬਾਈ ਦੀ ਤੁਹਾਨੂੰ ਦਿੱਤੀ ਜਾਊਗੀ। ਇੱਧਰ ਬੱਚਾ,
ਸਭ ਸਭ ਚੌਗੀ ਮੂੰਹ ਦਸ ਕਿਲੋ ਬੋਲੀ ਕੱਟੀ ਤੇ ਆਂਦੀ, ਮੈਂ ਹੀ ਮਰ ਮਰ ਜਾਂਦੀ ਕੱਟੀ ਦੇ।
ਅੱਛਾ ਮਗਰ ਕੱਟੀ ਆ ਗਈ।
ਹਾਂ ਮਗਰ ਵੀ ਕੱਟੀ ਦਸ ਕਿਲੋ ਬੋਲੀ ਚੋਣ ਲੱਗਾ, ਕਾਹਦੀਆਂ ਗੱਲਾਂ ਇਹਨੂੰ।
ਲੈ ਲਓ ਵੀ niliravi ਦੀ ਮੈਂ ਆ ਤੇ ਮਗਰ niliravi ਦੀ ਕੱਟੀ ਆ।
ਹਾਂ ਕੱਟੀ ਲਿਆਉਣੇ ਬਾਹਰ ਕੱਢ ਕੇ ਕੱਟੀ ਵਿਖਾਉਣੇ ਇਹਦੀ ਨਾਲ।
ਕੱਟੀ ਵੀ ਪ੍ਰੋਪਰ ਦਿਖਾਉਣੇ ਆ ਤੁਹਾਨੂੰ, ਠੀਕ ਆ ਜੀ। ਇਹ ਵੀ ਕਰਮਾਂ ਵਾਲੀ ਬਿਲਕੁਲ ਤਾਜ਼ੀ ਸੂਈ ਆ ਤੇ ਨਾਲ ਦੀ ਨਾਲ ਹੀ ਬੱਚੇ ਦਾ ਸ਼ੌਕ ਵੀ ਪੂਰਾ ਹੋ ਜਾਊਗਾ ਜਿਹੜੇ ਵੀਰ ਆਪਣੇ ਤੇ ਵੀ niliravi ਕੱਟੀ ਚਾਹੀਦੀ ਆ, ਬਹੁਤ ਸੋਹਣੀ ਮਾਰਕਿੰਗ ਦੇ ਵਿੱਚ। ਆਹ ਲਓ ਜੀ, ਨਾਲ ਹੀ ਬੱਚਾ ਕੱਢ ਕੇ ਦਿਖਾਵਾਂਗੇ। ਸੁਣਿਆ ਤੇ ਸੋਨੂੰ ਹੋਊਗੀ ਦੂਜਾ ਵੀ ਇਹ ਪਹਿਲਾਂ ਨੇ।
ਪਹਿਲਾ ਸੂਆ ਸੰਸਬ ਚੌਗੀ ਹੈ ਮੂੰਹ ਆਪਣੇ ਪੁੱਤਰ ਮਗਰ ਮਗਰ ਮੂੰਹ ਚੋਂ ਪਾਲਾ ਮੂੰਹ।
ਲਓ ਵੀ ਪਹਿਲਣ ਕੱਟੀ ਆ, ਮਗਰ ਵੀ ਕੱਟੀ ਤੇ ਆਪ ਵੀ ਕੱਟੀ। ਆਹ ਵੇਖੋ ਇਧਰ ਮੇਰਾ ਵੀਰ ਮਾਰੋ ਝਾਤ ਇੱਕ ਵਾਰੀ ਪੂਰੀ ਮਾਰਕਿੰਗ, ਚਾਰੇ ਪੈਰ ਧੁੱਪੇ ਆ, ਪੂਛ ਉੱਪਰ ਤੱਕ ਤੂੰ ਤੇ ਨਿਸ਼ਾਨ, ਬਹੁਤ ਸੋਹਣੀ ਸਪੇਸ ਵੰਡ ਤੇ ਥਣ ਲੱਗਾ। ਅੱਜ ਕਿੰਨਵੇਂ ਦਿਨ ਦੇ ਵਿੱਚ ਸੋਨੂੰ ਫਿਰ ਚੱਲਣ ਡਈ ਆ?
ਸੰਸਬ ਛੇਵਾਂ ਦਿਨ ਹੋਇਆ ਸੂਈ ਨੂੰ,
ਛੇਵਾਂ ਦਿਨ ਆ। ਕਿੰਨਾ ਕੁ ਦੁੱਧ ਬੌਲੇ ਚ ਬਾਹਰ ਆ ਗਈ ਆ?
ਇਸ ਟਾਈਮ ਦਸ ਕਿਲੋ ਹੋ ਗਿਆ, ਨੌ ਦੀ ਗਰੰਟੀ ਫੁੱਲ ਹੋਊ। ਚੋਣ ਇੱਕ ਨੰਬਰ ਹੋ ਗਿਆ, ਠੰਡੀ ਪੂਰੀ ਹੋ ਗਈ।
ਠੀਕ ਆ,
ਹਾਂਜੀ
ਆਹ ਕਰੋ ਚੈੱਕ, ਠੀਕ ਆ ਜੀ। ਸੋ ਫੇਸ ਕੁਆਲਿਟੀ ਕਰੋ ਚੈੱਕ, ਸਿੰਘ ਬਿਲਕੁਲ ਗੋਲ ਆ, ਇੱਕ ਸਿੰਘ ਵਾਈਟ ਆ ਗਿਆ।
ਛੱਡ ਬੱਚਾ, ਬੱਚਾ ਬਹਾ ਦੇ ਚੰਗੀ ਤਰ੍ਹਾਂ ਸੰਸਬ,
ਆ ਬੱਚਾ ਸੋਨੂੰ ਰੋਕੀ, ਮੱਝ ਮੱਝ ਰੋਕ ਲਾ। ਹਾਂ, ਇਹਦਾ ਮੂੰਹ ਇਹਨੂੰ ਕਰਾ ਦੇ ਵੀਰੇ, ਬੱਚੇ ਦਾ ਮੂੰਹ ਇਹਨੂੰ ਕਰਾਈ ਮਾੜਾ ਜਿਹਾ।
ਬੱਚੇ ਦਾ ਮੂੰਹ ਕਰ ਪੁੱਤਰ,
ਆਹ ਦੇਖਾ, ਆ ਲਓ ਜੀ, ਮੱਥੇ ਵੱਲ ਬੱਗੀ ਨਾਸ ਆ, ਠੀਕ ਆ ਜੀ। ਅੱਖਾਂ ਦੋਵੇਂ ਬਿਲਕੁਲ ਬਿੱਲੀਆਂ ਨੇ ਤੇ ਚਾਰੇ ਪੈਰ ਮਾਰਕਿੰਗ ਦੇ ਵਿੱਚ ਆ। ਸੋ ਕੱਟੀ ਮਗਰ ਬਹੁਤ ਸੋਹਣੀ ਆ ਤੇ ਜਿਵੇਂ ਆਪ ਝੋਟੀ ਆ, ਪਹਿਲਾ ਸੂਆ ਸੂਈ ਏ, ਉਵੇਂ ਕੱਟੀ ਤੁਸੀਂ ਵੇਖੋ, ਠੀਕ ਆ ਜੀ, ਬਿਲਕੁਲ ਆਪ ਕੱਟੀ ਮਗਰ ਵੀ ਕੱਟੀ, ਠੀਕ ਆ, ਬਹੁਤ ਖੂਬਸੂਰਤ।
ਇਹਨੂੰ ਪੀੜੀ ਕਰੀ ਯਾਰ ਮਾੜੀ,
ਸੋਨੂੰ ਇੱਥੇ ਡੱਕ ਲਾ ਮੇਰਾ ਵੀਰ, ਇੱਥੇ ਰੋਕ ਲਾ, ਕੋਈ ਗੱਲ ਨਹੀਂ, ਮਰਵਾਵਾਂਗੇ ਜ਼ਰੂਰ ਭਾਜੀ।
ਮੈਂ ਧਾਰਾਂ ਮਰਾਉਣੀ ਆ ਸੰਸਬ,
ਆਹ ਫੇਸ ਕੁਆਲਿਟੀ ਕਰੋ ਚੈੱਕ, ਠੀਕ ਆ ਜੀ।
ਆ ਪੀੜੀ ਕਰੀ ਇੱਥੇ ਮਾਰੂਗੀ
ਸੋ ਬਿੱਲੀ ਮਣ ਕੀ ਅੱਖਾਂ, ਦੋਵੇਂ ਅੱਖਾਂ ਬਿੱਲੀਆਂ ਨੇ। ਕੋਈ ਮੇਰਾ ਵੀਰ ਸੱਜਣ ਦੂਰੋਂ ਨੇੜੇ ਤੁਰਦਾ ਤੇ ਜ਼ਰੂਰ ਚੀਜ਼ ਵੇਖ ਲਿਆ ਕਰੋ। ਕਈ ਵਾਰ ਇੱਥੇ ਵੀਰ ਆਖੇ ਕੋਈ ਬਰੜੀ ਆ, ਇੱਕ ਅੱਖ ਕਾਲੀ ਆ, ਠੀਕ ਆ, ਉਹ ਗੱਲਬਾਤ ਨਹੀਂ ਹੋਊਗੀ।
ਲੈ ਪੁੱਤ।
ਠੀਕ ਆ, ਲੈ ਚਲੋ ਵੀਰ,
ਸੰਧੂ ਇੱਥੇ ਧਾਰਾਂ ਮਰਾਉਣੇ ਇਹਦੀਆਂ ਆਪਾਂ, ਲਾ ਬੱਚਾ ਬਣਾ ਧਾਰਾਂ ਮਨ ਪਰਲੇ ਰੋਜ਼ ਲਾ ਬੱਚਾ
ਆ ਕੋਈ ਨਹੀਂ, ਰੋਕ ਲਾ ਵੀਰ। ਲਓ ਵੀ ਠੀਕ ਆ ਜੀ। ਸੋ ਪਹਿਲਾਂ ਝੋਟੀ ਆ ਤੇ ਇਹ ਜਿਹੜਾ ਜ਼ਰੂਰੀ ਫਰਜ਼ ਬਣਦਾ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਕਿਤੇ ਬੱਚਾ ਬੁੱਚਾ ਨਾ ਝੱਲਿਆ ਹੋਵੇ ਕਿਸੇ ਪਸ਼ੂ ਨੇ, ਉਹ ਕਲੀਅਰ ਕਰ ਦਿੰਦੇ ਆ, ਬੱਚਾ ਲਾ ਦਿੱਤਾ। ਉਹ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜ਼ਰੂਰ ਦਿਖਾ ਦਿਆਂਗੇ, ਠੀਕ ਆ ਜੀ। ਸੋ ਜੋੜੀ ਬਾ ਕਮਾਲ। ਆਹ ਦੇਖੋ, ਲਓ ਜੀ,
ਕਰਿਆ ਸੰਧੂ ਸਾਹਿਬ।
ਧਾਰ ਤਾਂ ਵੇਰ ਕੇ ਜਾਣ ਵਾਲੀ ਗੱਲ ਬਣ ਗਈ ਸੋਨੂੰ ਹੈ।
ਸੰਧੂ ਸਾਹਿਬ ਚਵਾਈ ਤੇ ਥਣ ਵੇਖੋ, ਨਹੀਂ ਤਾਂ ਆਮ ਪਹਿਲੇ ਲੋਕ ਜੱਗ 'ਚ ਹੀ ਚੋਂਦੇ ਪਹਿਲਣਾ।
ਹਾਂ
ਠੀਕ ਹੈ ਜੀ।
ਹਾਂ ਲੈ ਵੀ
ਲਓ ਜੀ ਬੱਚਾ ਵਿਖਾ ਦਿਓ ਝੱਟ ਦੀ ਚੁੜੀ ਚੰਗੀ ਤਰ੍ਹਾਂ।
ਲੋ ਵੀ ਭਰਾਵੋ, ਠੀਕ ਆ ਜੀ। ਉਹ ਜਿਵੇਂ ਗੱਲ ਕਰਦੇ ਵੀ ਮਰ ਮਰ ਜਾਂਦੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ
ਬੱਚੇ ਦਾ ਬਹੁਤ ਕਰਦੀ ਹੈ ਝੋਟੀ। ਸੋ ਬਹੁਤ ਖੂਬਸੂਰਤ ਚੰਗੇ ਸੋਹਣੇ ਬਾਡੀ ਸਟਰਕਚਰ ਦੇ ਵਿੱਚ ਆ। ਤੇ ਥਣ ਇੱਧਰ ਤੁਸੀਂ ਵੇਖੋ, ਠੀਕ ਆ ਜੀ, ਪਸਮ ਪੁਸਮ ਕੇ ਕਾਫੀ ਸੋਹਣਾ ਕੱਢਿਆ ਕਰਮਾਂ ਵਾਲੀ ਨੇ। ਆਹ ਦੇਖੋ ਬਹੁਤ ਖੂਬਸੂਰਤ ਆ, ਠੀਕ ਆ ਜੀ।
ਹਾਂਜੀ ਤੇ ਲਾ ਮਾੜੀ ਛੋਟੀ।
ਸੋ ਨੋਕ ਵਾਲਾ ਥਣ ਤੇ ਮੁੱਠੀ ਮੁੱਠੀ ਥਣ ਲੱਗਾ ਝੋਟੀ ਨੂੰ। ਲੈ ਵੀ ਸੋਨੂੰ ਮੁੱਲ ਬੋਲ ਇਹਦਾ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਇੱਕ ਵੀਹ ਕਰ ਦਈਏ,
ਇੱਕ ਵੀਹ ਕਰ ਦੋ ਜੀ। ਦੇਣੀ ਕਿੱਥੇ ਉਹ ਗੱਲ ਕਰਦੇ ਇੱਕ ਪੰਦਰਾਂ ਬਾਰਾਂ ਦੀ ਵੀ ਹਾਂ ਨਾ, ਇੱਕੇ ਵਾਰੀ ਪੌੜੀਆਂ ਉਤਰ ਆਈ ਉਹਦੀ ਗੱਲ ਹੁਣ।
ਇੱਕ ਪੰਦਰਾਂ ਬਾਰਾਂ ਦੀ ਦੇਣੀ ਹੈ ਜੀ। ਹਾਂਜੀ ਹਾਂ ਨਾ ਬਸ ਉੱਤਰ ਕੇ ਦਸ ਕਿਲੋ ਹੋਗਾ, ਨੌ ਦੀ ਫੁੱਲ ਗਾਰੰਟੀ। ਬੱਚਾ ਵਿਖਾ ਦਿਓ, ਝੋਟੀ ਸਾਰੀ ਵਿਖਾ ਦਿਓ।
ਲੈ ਵੀ ਝੋਟੀ ਆਪਣੇ ਭਰਾਵਾਂ ਨੇ ਵੇਖ ਲਿਆ, ਠੀਕ ਆ ਜੀ।
ਠੀਕ ਹੈ ਜੀ। ਸਾਈ ਪਾਉਣ ਦੀ ਕਿਸੇ ਨੂੰ ਲੋੜ ਨਹੀਂ ਜੀ, ਉਂਝ ਸਿੱਧੀ ਛੱਡ ਕੇ ਆਵਾਂਗੇ, ਇੱਕ ਭੋਰਾ ਕਮੀ ਵੀ ਨਹੀਂ ਇਹਦੇ 'ਚ।
ਆਹ ਸੋਹਣਾ ਬਿਲਕੁਲ ਸੋਹਣਾ, ਠੀਕ ਆ ਜੀ।
ਹਾਂ ਠੀਕ ਹੈ ਜੀ, ਆਪਾਂ ਕਿਤੇ ਕਿਸੇ ਨੂੰ ਖਿੱਚ ਨਹੀਂ ਕੀਤੀ ਵੀ ਸਾਈ ਪਾਓ ਦਓ ਦਓ। ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ।
ਹਾਂ
ਲਓ ਵੀ ਚੌਵੀ ਕੈਰਟ ਹੀ ਆ ਕਰਮਾਂ ਵਾਲੀ, ਬਹੁਤ ਖੂਬਸੂਰਤ ਮਗਰ ਆ ਬੱਚਾ ਆ ਗਿਆ, ਠੀਕ ਆ ਜੀ। ਸੋ ਵਾਧੇ ਬੰਦਾ ਨਾਗਾ ਕੋਈ ਮੇਰਾ ਵੀਰ ਪੰਜ ਛੇ ਸੂਏ ਪੀਊਗਾ ਜਿਹੜਾ ਲੈ ਗਿਆ ਫਾਰਮ ਤੇ। ਚੰਗੀ ਝੋਟੀ ਆ, ਬਾਕੀ ਆਪ ਝੋਟੀ ਦੱਸਣ ਡਈ ਆ, ਠੀਕ ਆ ਜੀ। ਆਪਾਂ ਜਿਆਦੀ ਗੱਲਬਾਤ ਨਹੀਂ ਕਰਦੇਗੇ। ਬਹੁਤ ਖੂਬਸੂਰਤ ਇੱਕ ਲੱਖ ਬਾਰਾਂ ਹਜ਼ਾਰ ਦੀ। ਇੱਧਰ ਤੁਹਾਨੂੰ ਅਗਲੀ ਕਿਹੜੀ ਮੈਂ ਦੀ ਬਾਤ ਪਾਈਏ?
ਸੰਧੂ ਸਾਹਿਬ ਡੇਅਰੀ ਵਾਲੇ ਨੇ ਮਾਡਲ ਦੀ ਮੈਂ
ਠੀਕ ਆ ਭਾਈ,
ਚੌਥਾ ਮੰਨ ਲੈ, ਜਿੰਨਾ ਮਰਜ਼ੀ ਸੂਏ ਲਾ ਲਏ, ਆਪਦਾ ਹਿਸਾਬ ਹਿਸਾਬ ਲਾ ਲਏ ਆਪੇ। ਠੀਕ ਹੈ ਜੀ।
ਠੀਕ ਆ ਵੀਰੇ।
ਹਾਂ
ਲਓ ਵੀ ਸੂਬਿਆਂ ਦੇ ਵਿੱਚ ਚੌਥਾ ਕ ਮੰਨ ਕੇ ਕੋਈ ਸੱਜਣ ਸੌਦਾ ਕਰ ਲਿਆ, ਠੀਕ ਆ। ਤੇ ਬਾਕੀ ਆ ਤੁਹਾਡੇ ਸਾਹਮਣੇ ਆ, ਆ ਤੁਸੀਂ ਜੱਜਮੈਂਟ ਕਰ ਲਿਓ। ਬਾਕੀ ਦੰਦ ਮੂੰਹ ਪੂਰੇ ਦੰਦ ਦੰਦ ਪੂਰੇ ਓਕੇ ਆ।
ਵਧੀਆ ਵਧੀਆ ਇਹ ਗਾਲਾਂ ਕਰਦੀ ਵਿਖਾਉਂਦੇ, ਭਾਵੇਂ ਬੁਰਸ਼ ਕਰਾ ਦਿੰਦੇ, ਗੱਲ ਕਿਹੜੀ ਆਪਾਂ ਨੂੰ।
ਆਹ ਨਹੀਂ ਆਹੋ ਦੰਦ ਹੀ ਵਿਖਾਉਣੇ ਆਪਾਂ। ਆਹੋ ਕਈ ਵਾਰ ਵੀਰਾਂ ਨੂੰ ਹੁੰਦਾ ਵੀ ਚਲੋ ਚੌਥਾ ਸੂਆ ਕਿਹਾ, ਚਲੋ ਆਪਦੀ ਸਮਝ ਵੇਖਣੀ ਆ।
ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ
ਬਾਕੀ ਇਹ ਨਾ ਬਹੁਤੇ ਵੀਰਾਂ ਨੂੰ ਹੁੰਦਾ ਵੀ ਚਲੋ ਪਸ਼ੂ ਦਾ ਸਟਰਕਚਰ ਵੇਖ ਕੇ ਲੱਗਦਾ ਵੀ ਸ਼ਾਇਦ ਮੂੰਹ ਖੁਰ ਦੰਦ ਖੁਰ ਪਤਾ ਨਾ ਹੋਣ ਨਾ ਹੋਣ ਮੂੰਹ ਦੇ ਵਿੱਚ।
ਨਹੀਂ ਨਹੀਂ ਕੋਈ ਗੱਲ ਨਹੀਂ ਸੰਧੂ ਸਾਹਿਬ।
ਤੇ ਇਹ ਤੁਹਾਨੂੰ ਵੀਰੇ ਦਿਨ ਕਿੰਨੇ ਕੁ ਕੱਢ ਜੂ ਅਜੇ?
ਸੰਧੂ ਸਾਹਿਬ ਹਫ਼ਤਾ ਲੈ ਜੂਗੀ,
ਲਓ ਵੀ ਵਨ ਵੀਕ ਅਜੇ ਸਮਾਂ ਇਹਦਾ ਪਿਆ, ਠੀਕ ਆ ਜੀ। ਆਹ ਵੇਖੋ ਇਹ ਤਾਂ ਐਂ ਲੱਗਦਾ ਪਿਆ ਜਿਵੇਂ ਛਿੱਕੀਆਂ ਹੈ, ਕੰਨੀਆਂ ਬਰਾਬਰ ਕਰਦੀ ਪਈ ਹੈ।
ਕੰਨੀਆਂ ਬਰਾਬਰ ਕਰ ਉਂਝ ਹੀ ਸਾਂਭੀ ਨਹੀਂ ਗਈ, ਲੱਸੀ ਮਾਰਤੀ ਭੁੱਖ ਨਾਲ।
ਆਹੋ ਠੀਕ ਆ ਜੀ। ਸੋ ਆਪਣੇ ਭੈਣ ਭਰਾ ਇਹ ਨਾ ਸਮਝਣ ਕਿਤੇ ਨਹੀਂ ਗਲਤ ਗੱਲ ਕਰਦੇ ਆ। ਬਾਕੀ ਚੰਗੀ ਮੈਂ ਆ ਤੇ ਦਿਨ ਹੀ ਦਿਨ ਹਜੇ ਕਰਮਾਂ ਵਾਲੀ ਕੱਢਦੀ ਆ, ਤਕਰੀਬਨ ਲੈ ਜੇ ਪੰਜ ਲੈ ਜੇ ਚਾਰ ਲੈ ਜੇ ਦਿਨ ਲੈ ਜੇ।
ਉਹ ਤੋੜ ਲਈ ਸਿੰਘ ਨੇ ਆਖੀ ਨਾ ਭੀੜੀ ਸਿੰਘ ਹੌਲੀ ਪਰਲੀ ਤੇ ਭੀੜੀ ਕਰ ਦੇਣਾ ਵਿੱਚ। ਟਿੱਪਣ ਟੁੱਪਣ ਬੜੀ ਸੰਧੂ ਸਾਹਿਬ। ਮੈਂ
ਆਹ ਠੀਕ ਆ। ਇਹ ਸੋਨੂੰ ਕੀ ਮੁੱਲ ਹੋਊ ਇਹਦਾ ਵੀਰੇ?
ਸੰਧੂ ਸਾਹਿਬ ਪਚਾਸੀ ਦੇ ਦੇਈਏ।
ਪਚਾਸੀ ਦੀ ਸੁਵਿਆ ਜਾ ਮੈਂ ਜਾਇਜ਼ ਜਾਇਜ਼ ਹੀ ਗੱਲ ਕਰ ਦਈਏ।
ਹਾਂਜੀ ਬਸ ਸਾਰੀਆਂ ਇੱਕ ਵਾਰ ਅਠੱਤਰ ਹਜ਼ਾਰ ਰੁਪਏ ਦੀ ਦੇਣੀ ਹੈ, ਛੋਟ ਛਾਟ ਅਠੱਤਰ ਹਜ਼ਾਰ ਦੀ।
ਹਾਏ ਅਠੱਤਰ ਦੀ, ਠੀਕ ਆ ਬਾਈ।
ਹਾਂ ਛੋਟ ਛਾਟ ਕਰ ਦਿਆਂਗੇ ਵਿੱਚੋਂ। ਹਾਂਜੀ
ਲਓ ਵੀ ਇਹ ਅਠੱਤਰ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਛੋੜ ਛੱਪੇ ਵੱਖਰੀ ਥਾਂ ਤੇ ਹੋਣਗੇ, ਠੀਕ ਆ ਜੀ। ਤੇ ਕਰਿਓ ਮੇਰਾ ਭਰਾ ਸੰਪਰਕ। ਦਿਨ ਕੱਢ ਜੂਗੀ, ਪੁੜੇ ਪੜੇ ਨਵਾਈ ਉਹਦੀ ਕਰਮਾਂ ਵਾਲੀ ਲਿਆ ਜੇ ਤਾਂ ਕੋਈ ਦੋ ਦਿਨ ਤਿੰਨ ਦਿਨ ਕੱਢ ਵੀ ਜਾਵੇ। ਤੇ ਢਾਂਚੇ ਢੂੰਚੇ ਦੀ ਪੂਰੀ ਡਬਲ ਆ, ਠੀਕ ਆ। ਤੇ ਅਠੱਤਰ ਹਜ਼ਾਰ ਦੀ।
ਇੱਧਰ ਸੋਨੂੰ ਵੀਰੇ ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਆ, ਅੱਠ ਦਸ ਦਿਨ ਕੱਢਦੀ ਆ, ਠੀਕ ਆ।
ਸੰਸਦ ਤੀਜਾ ਸੂਆ, ਅੱਠ ਦਸ ਦਿਨ ਲੈਂਦੀ ਮੈਂ। ਹਾਂਜੀ ਹਾਂ, ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਸੂਣਾ, ਅੱਠ ਦਸ ਕੁ ਦਿਨ ਹਜੇ ਦੇ ਪਏ ਆ ਪੈਂਡਿੰਗ ਆ, ਠੀਕ ਆ ਜੀ।
ਹਾਂ ਹਾਂ ਹਾਂਜੀ।
ਇਧਰੋਂ ਤੁਹਾਨੂੰ ਦਿਖਾਉਣੇ ਆਪਾਂ ਤੋੜ ਕੇ। ਸਿੰਗ ਖੁੱਲਾ, ਫੇਸ ਕੁਆਲਿਟੀ ਆ ਜਿਹੜੀ ਤੁਸੀਂ ਦੇਖ ਰਹੇ ਜੇ, ਆਹ ਦੇਖੋ ਜੀ। ਲਓ ਵੀ ਆਨਲਾਈਨ ਜਿਹੜਾ ਭਰਾ ਆਪਣਾ ਸੱਜਣ ਸੌਦਾ ਕਰਨਾ ਚਾਹੁੰਦਾ, ਤਿੱਪਣ ਦੀ ਤਸੱਲੀ ਦਿੱਤੀ ਜਾਊਗੀ, ਬਾਕੀ ਭਾਰ ਪਿੱਛੇ ਦੀ ਤਸੱਲੀ ਦਿੱਤੀ ਜਾਊਗੀ, ਠੀਕ ਆ। ਸਿੰਗਲ ਹੱਡੀ ਦੀ ਆ, ਬਾਕੀ ਬਾਡਾ ਬੂਡਾ ਤੁਸੀਂ ਵੇਖ ਸਕਦੇ ਜੇ ਮੈਂ ਤਾਂ ਆਹ ਕਰੋ ਚੈੱਕ, ਠੀਕ ਆ ਜੀ। ਅੱਧੇ ਨਹੀਂ ਦੇਣਾ ਜਿਹੜੇ ਹਜੇ ਕੱਢਦੀ ਕਰਮ ਵਾਲੀ ਪੰਜ ਸੱਤ ਪੰਜਾਂ ਸੱਤਾਂ ਹਫ਼ਤੇ ਦੇ ਅੰਦਰ ਅੰਦਰ ਆਈ ਖਲੋਤੀ ਆ, ਠੀਕ ਆ। ਲੈ ਵੀ ਤੁਹਾਨੂੰ ਕੀ ਮੰਗ ਡਿਮਾਂਡ ਇਹਦੀ?
ਸੰਸਾ ਨੱਬੇ ਦੇ ਦਈਏ,
ਨੱਬੇ ਦੀ ਕਰਦੇ ਜਾਇਜ਼ ਜਾਇਜ਼, ਕੋਈ ਗੱਲ ਨਹੀਂ।
ਪਚਾਸੀ ਤਰਾਸੀ ਹਜ਼ਾਰ ਦੀ ਦੇਣੀ ਹੈ, ਛੋਟ ਕਰਨੀ ਸੌ ਰੁਪਈਆ।
ਹਾਂ ਠੀਕ ਆ ਵੀਰੇ।
ਹਾਂਜੀ, ਜੇ ਸੂਪੀ ਫਿਰ ਨਾਸਰਾਂ ਦੀ ਦੇਣੀ ਨੱਬੇ ਹਜ਼ਾਰ ਦੀ।
ਲਓ ਵੀ ਇਹ ਤਿਰਾਸੀ ਹਜ਼ਾਰ ਦੀ। ਹਾਂ ਠੀਕ ਹੈ ਵੀਰੇ।
ਠੀਕ ਹੈ ਜੀ,
ਲਓ ਵੀ ਸੂਣ ਤੋਂ ਬਾਅਦ ਚਲੋ ਥੋੜਾ ਜਿਹਾ ਫਰਕ ਪੈ ਜਾਂਦਾ, ਪਸ਼ੂ ਦੀ ਚਵਾਈ ਚੁਵਾਈ ਨਿਕਲ ਕੇ ਸਾਹਮਣੇ ਆ ਜਾਂਦੀ ਹੈ, ਠੀਕ ਹੈ ਜੀ। ਹੁਣ ਜਿਹੜੀ ਅੱਜ ਗੱਭਣ ਗੱਭਣ ਆ, ਇਹ ਤੁਹਾਨੂੰ ਮਿਲ ਜੂਗੀ ਤਿਰਾਸੀ ਹਜ਼ਾਰ ਦੀ ਅੱਜ। ਲੈ ਵੀ ਤੁਹਾਨੂੰ ਇਹ ਮੱਝ ਹੋਰ ਕੋਈ?
ਬਸ ਜੀ।
ਠੀਕ ਆ।
ਹਾਂਜੀ,
ਇਹ ਛੇ ਨਗ ਸੀਗੇ, ਠੀਕ ਆ ਜੀ। ਦੋ ਜਿਹੜੇ ਆਪਾਂ ਤੁਹਾਨੂੰ ਸੂਏ ਵਿਖਾਏ ਆ ਪਸ਼ੂ। ਇੱਧਰ ਪਹਿਲੇ ਨੰਬਰ ਤੋਂ ਇੱਕ ਸੂਈ ਦਿਖਾਈ ਤੇ ਇੱਕ niliravi ਦੀ ਜਿਹੜੀ ਇੱਧਰ ਝੋਟੀ ਤੁਹਾਨੂੰ ਦਿਖਾਈ ਆ, ਪਹਿਲਾ ਸੂਆ ਸੂਈ, ਬਹੁਤ ਸੋਹਣੀ ਬਿਊਟੀ ਬਿਆਟੀ ਕਰੋ ਚੈੱਕ ਇੱਕ ਵਾਰ ਤੋਂ ਫੇਰ। ਚਵਾਈ ਤੁਸੀਂ ਦੇਖ ਲਈ ਆ, ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਦਿਖਾਤੀ ਆ, ਮਗਰ ਵੀ ਕੱਟੀ ਆ, ਠੀਕ ਆ। ਤੇ ਇੱਕ ਸੋਨੂੰ ਵੀਰੇ ਨੰਬਰ ਆਪਦੇ ਕਰ ਦਿਓ ਸਾਂਝੇ।
ਆਪਣਾ ਨੰਬਰ ਜੀ ਅਠਾਨਵੇਂ ਪੰਜ ਉਨਾਹਠ ਸਤਾਰਾਂ ਸੱਤ ਸੌ ਸੱਤ, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਹਾਂ
ਜਦੋਂ ਮਰਜ਼ੀ ਆਵੇ, ਅੱਠ ਦਸ ਖੜੀਆਂ ਹੁੰਦੀਆਂ ਜੀ। ਠੀਕ ਹੈ,
ਬਿਲਕੁਲ ਬਿਲਕੁਲ। ਨਾਗ ਅੱਠ ਸੱਤ ਅੱਠ ਸੱਤ ਨਾਗ ਮੌਜੂਦ ਹੁੰਦੇ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੁਣ ਸ਼ਾਰਟ ਕਿੰਨਾ ਕਿੰਨਾ ਪਾਉਣਾ ਤੋਰ ਕੇ।